ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੰਨੇ ਦੀ ਪਨੀਰੀ ਤਿਆਰ ਹੋ ਰਹੀ ਹੈ ਇੱਥੇ, ਪਚਾਸੀ ਵੈਰਾਈਟੀ। ਖੇਤ 'ਚ ਜਗ੍ਹਾ ਤਿਆਰ ਨਹੀਂ ਸੀ, ਇਸ ਕਰਕੇ ਪਨੀਰੀ ਬਣਾਉਣ ਬਾਰੇ ਸੋਚਿਆ। ਕੀ ਸੁਝਾਅ ਆ ਇਸ ਬਾਰੇ ਜ਼ਰੂਰ ਦੱਸਿਓ। ਬਹੁਤ ਲੋਕਾਂ ਨੂੰ ਦੇਖਿਆ ਸੀਗਾ ਕਿ ਸਿੰਗਲ ਕਟਿੰਗ, ਇਹ ਮਤਲਬ ਜਿਹੜੀ ਇੱਕ ਅੱਖ ਹੁੰਦੀ ਆ, ਉਹਦੇ ਤੋਂ ਜਿਹੜੇ ਹੈਗੇ ਆ ਉਹ ਲਗਾ ਬਣਾ ਰਹੇ ਆ, ਬੂਟੇ ਬਣਾ ਰਹੇ ਆ। ਇਸ ਕਰਕੇ ਆਪਾਂ ਵੀ ਸੋਚਿਆ ਕਿ ਇਸੇ ਤਰ੍ਹਾਂ ਪਨੀਰੀ ਬਣਾ ਕੇ ਗੰਨੇ ਲਗਾਏ ਜਾਣ। ਤੇ ਇਹ ਕੱਟ ਕੇ ਅਸੀਂ ਰੱਖੇ ਹੋਏ ਸੀਗੇ, ਤੇ ਹੁਣ ਇਹ ਸਾਰੇ ਇਦਾਂ ਵਿਛਾ ਕੇ ਇਹਦੇ ਉੱਪਰ ਮਿੱਟੀ ਪਾ ਕੇ ਥੋੜੀ ਜਿਹੀ ਵਰਮਿੰਗ ਕੰਪੋਸਟ ਇਹਦੇ ਉੱਪਰ ਜ਼ਰੂਰ ਪਾਵਾਂਗੇ ਤੇ ਪਾਣੀ ਲਾ ਦਿਆਂਗੇ, ਤੇ ਬਾਕੀ ਇਹਦਾ ਜੋ ਵੀ ਰਿਜ਼ਲਟ ਹੋਊਗਾ ਉਹ ਜ਼ਰੂਰ ਦਿਖਾਵਾਂਗੇ। ਇਸ ਵਾਰ ਸੋਚਿਆ ਸੀਗਾ ਇੱਕ ਆਹ ਨਵਾਂ ਜਿਹਾ ਕੰਮ ਕਰਕੇ ਦੇਖੀਏ। ਸੁਝਾਅ ਜ਼ਰੂਰ ਦਿਓ, ਕੀ ਸੁਝਾਅ, ਇਹ ਮਤਲਬ ਇਹ ਅਸੀਂ ਚੰਗਾ ਕੀਤਾ ਜਾਂ ਨਹੀਂ ਚੰਗਾ ਕੀਤਾ, ਇਸ ਬਾਰੇ ਜ਼ਰੂਰ ਦੱਸਿਓ, ਕਿਉਂਕਿ ਬਹੁਤ ਐਡਾਂ ਦੇਖੀਆਂ ਸੀ ਕਿ ਇਦਾਂ ਪਹਿਲਾਂ ਪਨੀਰੀ ਬਣ ਜਾਂਦੀ ਆ, ਫਿਰ ਇਸੇ ਪਨੀਰੀ ਤੋਂ ਆਪਾਂ ਜਿਹੜਾ ਗੰਨਾ ਵਧੀਆ ਤਰੀਕੇ ਨਾਲ ਤਿਆਰ ਕਰ ਲੈਂਦੇ ਆ। ਤੇ ਇਹਦੇ ਬਾਰੇ ਜ਼ਰੂਰ ਦੱਸਿਓ। ਕੁਛ ਆ ਇੱਧਰ ਕੱਟਿਆ ਹੋਇਆ, ਕੁਛ ਉਹ ਰੇਹੜੀ ਭਰੀ ਹੋਈ ਆ, ਕੁਛ ਅੰਦਰ ਵੀ ਪਿਆ ਹਜੇ, ਘਰ ਦੇ ਅੰਦਰ ਪਿਆ ਹੈਗਾ ਕੱਟਿਆ ਹੋਇਆ। ਇਹਦੇ ਉੱਪਰ ਇਦਾਂ ਹੀ ਮਿੱਟੀ ਪਾ ਕੇ ਤੇ ਪਾਣੀ ਪਾਵਾਂਗੇ। ਜੋ ਵੀ ਸੁਝਾਅ ਹੋਇਆ ਉਹ ਜ਼ਰੂਰ ਦੱਸਿਓ। ਕਮੈਂਟ ਬਾਕਸ ਖਾਲੀ ਆ। ਚੰਗੀ ਲੱਗੇ ਵੀਡੀਓ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।